ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੋਟ ਸੈੱਟ ਬਣਾਉਣਾ ਸਿਖਾ ਰਹੇ ਹਾਂ ਜੀ ਤੁਹਾਨੂੰ। ਨਾਲੇ ਤਾਂ ਆਪਾਂ ਤੁਹਾਨੂੰ ਕਟਾਈ ਸਿਖਾਵਾਂਗੇ ਤੇ ਨਾਲੇ ਸਿਖਾਵਾਂਗੇ ਜੀ ਸਿਲਾਈ। ਆਪਣੇ ਕੋਲੇ ਹੈਗਾ ਜੀ ਦੋ ਪੀਸਾਂ ਦੇ ਵਿੱਚ ਕੱਪੜਾ, ਤੇ ਆਪਣੇ ਕੋਲੇ ਦੇਖੋ ਜਿਵੇਂ ਇਹ ਹੈਗਾ ਜੀ ਕੱਪੜਾ, ਆਪਾਂ ਇਹਨੂੰ ਇਸ ਤਰ੍ਹਾਂ ਵਿਛਾ ਲਿਆ। ਵੱਡੇ ਪਣੇ ਦਾ ਇਹ ਕੱਪੜਾ ਹੈ। ਮੇਰੇ ਲਵੇ ਸਾਰਾ ਇਹ ਕੱਪੜਾ 1.75 ਮੀਟਰ ਕੱਪੜਾ ਹੈ ਜੀ, ਤੇ 0.75 ਮੀਟਰ ਮੇਰੇ ਲਵੇ ਅਲੱਗ ਦਾ, ਉਹਦੇ ਵਿੱਚੋਂ ਆਪਾਂ ਬਾਜ਼ੂ ਕੱਢ ਲਾਂਗੇ। ਸਭ ਤੋਂ ਪਹਿਲਾਂ ਆਪਾਂ ਮਿਣਨੀ ਹੈ ਜੀ ਲੈਂਥ, ਜਿੰਨੀ ਵੀ ਆਪਾਂ ਲੈਂਥ ਰੱਖਣੀ ਹੈ। ਉਸ ਤੋਂ ਬਾਅਦ 2 ਇੰਚ ਆਪਾਂ ਐਕਸਟਰਾ ਰੱਖਾਂਗੇ। ਆਪਾਂ ਰੱਖ ਰਹੇ ਹਾਂ ਜੀ 29 ਇੰਚ ਲੈਂਥ, ਤੇ ਆਪਾਂ ਕੱਟਾਂਗੇ, ਕਟਾਈ ਕਰਾਂਗੇ ਜੀ 31 ਇੰਚ ਦੀ। ਵੱਡੇ ਪਣੇ ਦਾ ਕੱਪੜਾ ਹੋਣ ਕਰਕੇ ਬੈਕ ਵਾਲਾ ਪੀਸ ਤੇ ਫਰੰਟ ਵਾਲਾ ਪੀਸ ਇਹਦੇ ਵਿੱਚੋਂ ਹੀ ਇਕੱਠੇ ਕੱਪੜੇ ਨਿਕਲ ਜਾਣਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਵੇਂ ਲੈਂਥ ਲੈ ਲਈ, ਲੈਂਥ ਆਪਾਂ ਪੂਰੀ ਪੂਰੀ ਲੈਤੀ ਹੈ ਜੀ 2 ਇੰਚ ਵਧਾ ਕੇ। ਉਸ ਤੋਂ ਬਾਅਦ ਦੇਖੋ ਆਪਾਂ ਜਿੱਧਰ ਆਪਾਂ ਕੰਨੀ ਵਾਲੀ ਸਾਈਡ ਹੈ, ਉਹ ਆਪਾਂ ਆਪਣੇ ਵਾਲੇ ਪਾਸੇ ਰੱਖਣੀ ਹੈ ਜੀ, ਤੇ ਬੰਦ ਸਾਈਡ ਆਪਾਂ ਦੂਸਰੀ ਸਾਈਡ ਕਰਨੀ ਹੈ। ਦੇਖੋ, ਕੰਨੀ ਵਾਲੀ ਸਾਈਡ ਤੋਂ ਆਪਾਂ 1.5 1.5 ਇੰਚ ਕੰਨੀ ਵਾਲੀ ਸਾਈਡ ਤੋਂ ਆਪਾਂ ਅਲੱਗ ਰੱਖਾਂਗੇ ਜੀ ਫੱਟੀਆਂ ਦਾ। ਫੱਟੀਆਂ ਦਾ ਰੱਖਣ ਤੋਂ ਬਾਅਦ, ਉਸ ਤੋਂ ਬਾਅਦ ਦੇਖੋ ਜੀ ਆਪਾਂ 1.5 ਇੰਚ ਫੱਟੀਆਂ ਦਾ ਐਕਸਟਰਾ ਕਰਤਾ, ਤੇ ਉਦੋਂ ਬਾਅਦ 'ਚ ਆਪਾਂ ਆਪਣੇ ਘੇਰੇ ਦੇ ਹਿਸਾਬ ਨਾਲ ਮੂਹਰਲੇ ਪੀਸ ਕੱਟਾਂਗੇ। ਜਿਵੇਂ ਆਪਣਾ ਘੇਰਾ ਹੈਗਾ ਜੀ 22 ਇੰਚ, 22 ਦਾ ਅੱਧ ਹੋ ਗਿਆ 11, ਤੇ ਆਪਾਂ ਕੱਟਾਂਗੇ 1.5 ਇੰਚ ਮੈਂ ਆਪਾਂ ਵਧਾ ਲਿਆ ਜੀ। ਆਪਾਂ 12.5 ਇੰਚ ਦੇ ਨਿਸ਼ਾਨ ਲਾ ਕੇ ਮੂਹਰਲੇ ਪੀਸ ਆਪਾਂ 12.5 ਦੇ ਕੱਟਾਂਗੇ ਜੀ। ਫੱਟੀਆਂ ਦਾ ਆਪਾਂ ਅਲੱਗ ਲੈਤਾ ਹੈਗਾ। 12.5 ਦਾ ਨਿਸ਼ਾਨ ਲਾ ਕੇ ਤੇ ਹੁਣ ਆਪਾਂ ਮੂਹਰਲੇ ਪੀਸ ਕੱਟ ਦਾਂਗੇ। ਲਓ ਜੀ, ਸਭ ਤੋਂ ਪਹਿਲਾਂ ਦੇਖੋ ਆਪਾਂ ਲੈਂਥ ਲੈ ਕੇ ਤੇ ਇਹ ਪੀਸ ਲੈ ਲਏ, ਤੇ ਉਸ ਤੋਂ ਬਾਅਦ ਰਹਿ ਗਿਆ ਜੀ ਆਪਣਾ ਬੈਕ ਵਾਲਾ ਪੀਸ। ਇਹ ਵੀ ਦੇਖੋ ਆਪਾਂ ਇਹਦੇ ਵਿੱਚੋਂ ਕੱਟਾਂਗੇ। ਦੇਖੋ, ਇਹ ਪੀਸ ਹੈਗਾ ਜੀ ਆਪਣੇ ਕੋਲੇ ਅੱਧਾ ਕੁ ਇੰਚ ਵੱਧ ਹੈ, ਇਹ ਪੂਰਾ ਸੂਰਾ ਪੀਸ ਹੈ। ਵੱਧ ਘੱਟ ਹੈ ਜਿਹੜਾ ਆਪਾਂ ਉਹ ਕੱਟ ਦਾਂਗੇ ਸਾਰਾ। ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਆਪਣਾ ਇਹ ਇੰਨਾ ਪੀਸ ਹੈਗਾ ਪੂਰਾ ਸੂਰਾ। ਆਪਣੇ ਦੋਨੇ ਪੀਸ ਦੇਖੋ ਉੱਪਰਲੀ ਲੈਂਥ ਵਿੱਚ ਹੀ ਪੂਰੇ ਹੋ ਗਏ। ਤੇ ਇਸ ਤਰ੍ਹਾਂ ਦੇਖੋ ਜਿਹੜਾ ਵੱਧ ਘੱਟ ਹੈ ਜੀ ਆਪਾਂ ਉਹ ਹਟਾ ਦਿੰਨੇ ਆ, ਤੇ ਉਸ ਤੋਂ ਬਾਅਦ ਆਪਾਂ ਕੱਟਾਂਗੇ ਜੀ ਤੀਰਾ। ਇਹ ਹਟਾਉਣ ਤੋਂ ਬਾਅਦ ਦੇਖੋ ਤੁਹਾਨੂੰ ਆਪਾਂ ਤਹਿ ਲਾਉਣੀ ਦੱਸਦੇ ਹਾਂ ਪਹਿਲਾਂ ਆਪਾਂ ਕਿਵੇਂ ਪੀਸ ਰੱਖਣੇ ਨੇ ਇਹ। ਦੇਖੋ, ਬੰਦ ਵਾਲਾ ਪੀਸ ਆਪਾਂ ਸਾਈਡ ਤੇ ਕਰਨਾ ਜੀ, ਖੁੱਲ੍ਹਾ ਵਾਲਾ ਪੀਸ ਆਪਾਂ ਆਪਣੇ ਵਾਲੇ ਪਾਸੇ ਕਰਨਾ। ਇਸੇ ਤਰ੍ਹਾਂ ਜਿਹੜਾ ਕੰਨੀ ਵਾਲਾ ਪੀਸ ਹੈ ਜੀ ਉੱਪਰਲਾ, ਤੇ ਇਹ ਆਪਾਂ ਅਲੱਗ ਕੱਢ ਕੇ ਬਾਹਰ ਨੂੰ ਕੱਢ ਕੇ ਤੇ ਬੰਦ ਵਾਲੀ ਸਾਈਡ ਤੇ ਰੱਖਣਾ। ਦੋ ਪੀਸ ਖੁੱਲ੍ਹੇ ਨੇ, ਉਹ ਆਪਾਂ ਆਪਣੇ ਵਾਲੇ ਪਾਸੇ ਰੱਖਣਾ। ਜਿਹੜੇ ਆਪਾਂ ਆਪਣੇ ਵਾਲੀ ਸਾਈਡ ਕਰਾਂਗੇ ਜੀ, ਸਾਰੇ ਪੀਸ ਖੁੱਲ੍ਹੇ ਰੱਖਾਂਗੇ ਉਸ ਤਰ੍ਹਾਂ। ਲਓ ਜੀ, ਕੰਨੀ ਆਪਣੀ ਬਾਹਰ ਹੈ। ਕੰਨੀ ਨੂੰ ਹਟਾਉਣ ਤੋਂ ਬਾਅਦ ਆਪਾਂ ਇਹਦਾ 16 ਇੰਚ ਇਹਦਾ ਹੈਗਾ ਜੀ ਤੀਰਾ, ਆਪਾਂ 8 ਇੰਚ ਤੇ ਨਿਸ਼ਾਨ ਲਾ ਲਿਆ। 8 ਇੰਚ ਤੀਰਾ ਲੈ ਲਿਆ ਤੇ 8 ਇੰਚ ਆਪਾਂ ਲੈ ਲਿਆ ਜੀ ਮੋਢਾ।
1.5 ਇੰਚ ਦੀ ਗਲਾਈ ਪਾ ਕੇ ਤੇ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰਤੀ ਜੀ। ਕਟਾਈ ਕਰਨ ਤੋਂ ਬਾਅਦ ਦੇਖੋ ਜੀ, ਇਹ ਇਸ ਤਰ੍ਹਾਂ ਪੀਸ ਆਪਣੇ ਕੱਟੇ ਗਏ। ਇਹ ਬੈਕ ਵਾਲਾ ਪੀਸ ਹੋ ਗਿਆ, ਇਹਦੇ ਮੋਢੇ ਕੱਟੇ ਗਏ ਤੇ ਇਹ ਆਪਣੇ ਹੋ ਗਏ ਜੀ ਫਰੰਟ ਵਾਲੇ ਪੀਸ। ਦੇਖੋ, ਹੁਣ ਆਪਾਂ ਕੰਨੀਆਂ ਨੂੰ ਫੋਲਡ ਕਰਨਾ ਜੀ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਤੇ ਆਪਾਂ ਉਸ ਤੋਂ ਬਾਅਦ ਲਾਵਾਂਗੇ ਜੀ ਗਲੇ ਦਾ ਨਿਸ਼ਾਨ, ਜਿੱਥੇ ਕਿ ਆਪਾਂ ਕਾਲਰ ਲਾਉਣਾ। ਦੇਖੋ, 2.75 ਇੰਚ ਆਪਾਂ ਇਸ ਤਰ੍ਹਾਂ ਕੰਨੀ ਫੋਲਡ ਕਰਨ ਤੋਂ ਬਾਅਦ ਮਿਣ ਕੇ 2.75 ਦਾ ਨਿਸ਼ਾਨ ਲਾਉਣਾ ਜੀ। 2.75 ਹੀ ਆਪਾਂ ਡੀਪ ਕਰਨਾ ਗਲਾ। ਉਸ ਤੋਂ ਬਾਅਦ ਆਪਾਂ ਇਹ ਗਲਾਈ ਦੇ ਕੇ ਹਲਕੀ ਜਿਹੀ ਤੇ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰ ਦਾਂਗੇ ਜੀ। ਉਸ ਤੋਂ ਬਾਅਦ ਦੇਖੋ ਜੀ, ਜਿੰਨੀ ਆਪਾਂ ਫੋਲਡ ਕੀਤੀ ਹੈ ਫੱਟੀ, ਫੱਟੀ ਜਿੱਥੋਂ ਆਪਾਂ ਫੋਲਡ ਕਰਾਂਗੇ ਉੱਥੇ ਟੱਕ ਲਾ ਦਾਂਗੇ ਜਿੰਨੀ ਆਪਾਂ ਫੋਲਡਿੰਗ ਕਰਨੀ ਹੈ, ਤੇ ਇਸੇ ਤਰ੍ਹਾਂ ਆਪਾਂ ਫੋਲਡਿੰਗ ਦਾ ਨਿਸ਼ਾਨ ਲਾ ਦਾਂਗੇ ਜੀ ਨੀਚੇ। ਇਹ ਆਪਣੀ ਦੇਖੋ ਇੱਥੋਂ ਫੱਟੀ ਆਪਣੀ ਫੋਲਡ ਹੋ ਜਾਊਗੀ ਜੀ। ਲਓ ਜੀ, ਹੁਣ ਆਪਣੇ ਇਹ ਦੋ ਪੀਸ ਇਸ ਤਰ੍ਹਾਂ ਹੀ ਕੱਟੇ ਗਏ, ਫਰੰਟ ਵਾਲੇ ਤੇ ਬੈਕ ਵਾਲੇ। ਲਓ ਜੀ, ਇੱਕ ਫੱਟੀ ਦੇਖੋ ਇਸ ਤਰ੍ਹਾਂ ਹੋ ਜੂ ਤੇ ਦੂਜੀ ਫੱਟੀ ਉਹਦੇ ਉੱਪਰ ਆ ਜਾਊਗੀ। ਇਸੇ ਤਰ੍ਹਾਂ ਹੁਣ ਜਿਹੜਾ ਬੈਕ ਵਾਲਾ ਪੀਸ ਕਟਿਆ ਜੀ, ਉਹਨੂੰ ਆਪਾਂ ਇਸ ਤਰ੍ਹਾਂ ਹੀ ਰੱਖਣਾ ਤੇ ਉਸ ਤੋਂ ਬਾਅਦ ਆਪਾਂ ਦੇਖੋ ਇਹਦੇ ਵੀ ਨਿਸ਼ਾਨ ਲਾਵਾਂਗੇ ਜੀ ਗਲੇ ਦਾ। ਦੇਖੋ, ਚੌੜਾਈ ਲੋਟ ਕਰਾਂਗੇ ਜੀ ਆਪਾਂ 2.75। ਜਿੰਨਾ ਵੀ ਆਪਾਂ ਮੂਹਰਲਾ ਗਲਾ ਕਰਨਾ ਓਨਾ ਹੀ ਇਹਦਾ ਗਲਾ ਕਰਨਾ ਜੀ। ਆਪਾਂ ਡੀਪ ਕਰਾਂਗੇ ਆਪਾਂ ਪੌਣਾ ਕੁ ਇੰਚ, ਇੰਚ ਬਸ ਇੰਨਾ ਕੁ ਡੀਪ ਕਰਨਾ ਤੇ ਚੌੜਾਈ ਕਰਨੀ ਹੈ ਜੀ ਆਪਾਂ ਜਿੰਨੀ ਕਿ ਮੂਹਰਲੇ ਗਲੇ ਦੀ ਸੀ 2.75। ਲਓ ਜੀ, ਇਸ ਤਰ੍ਹਾਂ ਕਰਨ ਤੋਂ ਬਾਅਦ ਦੇਖੋ ਇੱਕ ਵਾਰ ਆਪਾਂ ਇਹ ਪੀਸ ਆਪਣੇ ਕਟਾਈ ਹੋ ਗਈ ਜੀ। ਆਪਾਂ ਸਭ ਤੋਂ ਬਾਅਦ ਵਿੱਚ ਆਪਾਂ ਇਹਨੂੰ ਫਿਰ ਦੇਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਜੀ ਆਪਣੀਆਂ ਬਾਜੂ ਹੈਗੀਆਂ ਉਹ ਕੱਟ ਲੈਂਦੇ ਹਾਂ। ਲਓ ਜੀ, ਜੇ ਤੁਸੀਂ ਬਾਜੂ ਤੇ ਕਫ ਲਾ ਰਹੇ ਹੋ ਤਾਂ ਤੁਸੀਂ 2 ਇੰਚ ਘਟਾ ਕੇ ਬਾਂਹ ਕੱਟ ਸਕਦੇ ਹੋ। ਦੇਖੋ, ਆਪਾਂ ਬਣਾ ਰਹੇ ਹਾਂ ਜੀ ਸਿੰਪਲ ਬਾਂਹ, ਜਿਵੇਂ ਆਪਣੇ ਕੋਲੇ 16 ਕੁ ਇੰਚ ਆਪਾਂ ਬਾਂਹ ਤਿਆਰ ਕਰਨੀ ਹੈ ਤੇ ਆਪਾਂ 18 ਇੰਚ ਦੀ ਕਟਾਈ ਕਰ ਲਾਂਗੇ। ਬਾਂਹ ਦੀ ਮੂਹਰੀ ਕਰਨੀ ਹੈ 5 ਇੰਚ, 1.5 ਇੰਚ ਵਧਾ ਦਾਂਗੇ ਜੀ, 6.5 ਕਰ ਲਾਂਗੇ। ਵੈਸੇ ਆਪਾਂ ਦੇਖੋ ਬਾਂਹ ਕੱਟਣੀ ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਹੋਈ ਹੈ ਜੀ, ਉਸੇ ਤਰੀਕੇ ਨਾਲ ਸਿੰਪਲ ਬਾਂਹ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰ ਲਾਂਗੇ ਜੀ। ਇਹ ਆਪਣੇ ਕੋਲੇ ਅਲੱਗ ਪੀਸ ਸੀ ਜੀ ਬਾਜੂ ਵਾਲਾ, ਇਹ ਚੋਂ ਆਪਾਂ ਬਾਜੂ ਕੱਟ ਲਈ ਤੇ ਹੁਣ ਆਪਾਂ ਕੱਟਾਂਗੇ ਜੀ ਆਪਣਾ ਪੈਂਟ ਪਲਾਜੋ। ਦੇਖੋ, ਪੈਂਟ ਦੀ ਜਿਹੜੀ ਪੈਂਟ ਪਲਾਜੋ ਆਪਾਂ ਕੱਟ ਰਹੇ ਹਾਂ ਜੀ, ਇਹਦੇ ਕੋਲੇ ਆਪਣੀ ਲੰਬਾਈ ਬਹੁਤ ਘੱਟ ਰਹਿ ਗਈ ਸੀ। ਇਹ ਹੈਗਾ ਆਪਣੇ ਕੋਲੇ ਸਾਰਾ 35 ਇੰਚ ਕੱਪੜਾ, 35 ਇੰਚ ਕੱਪੜਾ ਜੀ। ਆਪਾਂ 37 ਇੰਚ ਵਾਂਗੂ ਇਹਦੀ ਲੰਬਾਈ ਕਰਨੀ ਹੈ। ਇਸ ਕਰਕੇ ਆਪਾਂ ਲਾਵਾਂਗੇ ਜੀ ਉੱਪਰ ਝੋਲੀ ਤੇ ਜੋੜ ਤੇ ਨੀਚੇ ਜਿੱਥੋਂ ਫੋਲਡ ਕਰਾਂਗੇ ਨੀਚੋਂ ਵੀ ਆਪਾਂ ਜੋੜ ਲਾਵਾਂਗੇ।
ਦੇਖੋ, ਜਿੰਨੀ ਆਪਾਂ ਉੱਪਰੋਂ ਲੈਤਾ ਜੀ ਹਿੱਪ ਦੇ ਹਿਸਾਬ ਨਾਲ, ਉਹ 11.5 ਤੇ 11.5 ਤੇ ਆਪਾਂ ਵਿਚਾਲੋਂ ਲਾ ਲਿਆ ਨਿਸ਼ਾਨ। ਦੇਖੋ, ਝੋਲੀ ਲੈਣੀ ਹੈ ਜੀ, ਆਪਾਂ 11.5 ਹੀ ਝੋਲੀ ਲਵਾਂਗੇ। ਇਸ ਤਰ੍ਹਾਂ ਦੇਖੋ, ਮੈਂ ਲਵਾਂਗੀ ਜੀ 9 ਇੰਚ, ਕਿਉਂਕਿ ਮੈਂ ਪਾ ਰਹੀ ਹਾਂ ਉੱਪਰ 4 ਇੰਚ ਦਾ ਜੋੜ, ਇਸ ਕਰਕੇ ਆਪਾਂ ਝੋਲੀ ਘੱਟ ਲੈਤੀ ਹੈ। ਦੇਖੋ, ਵਿਚਾਲੋਂ ਜਿੱਥੋਂ ਆਪਾਂ ਲੈਤਾ ਜੀ 11.5 ਤੋਂ 2.5 ਇੰਚ ਦੀ ਆਪਾਂ ਲੂਜ਼ਿੰਗ ਪਾਤੀ। ਲੂਜ਼ਿੰਗ ਪਾਉਣ ਤੋਂ ਬਾਅਦ ਆਪਾਂ ਇਹਦੀ ਇਸ ਤਰ੍ਹਾਂ ਹੀ ਕਟਾਈ ਕਰ ਲਾਂਗੇ। ਦੇਖੋ, ਜਿੰਨਾ ਆਪਾਂ 11.5 ਉੱਪਰ ਲੈਤਾ ਸੀ, 11.5 ਨੀਚੇ ਤੇ ਨਿਸ਼ਾਨ ਲਾਵਾਂਗੇ ਜੀ। ਫਿਰ ਉਸ ਤੋਂ ਬਾਅਦ ਆਪਾਂ ਉਹਦਾ ਸੈਂਟਰ ਕੱਢਾਂਗੇ, ਜਿੱਥੋਂ ਕਿ ਆਪਾਂ ਮੂਹਰੀ ਲੈਣੀ ਹੈ ਪਲਾਜ਼ੋ ਦੀ। ਸੈਂਟਰ ਤੋਂ ਬਾਅਦ ਜਿੰਨੀ ਆਪਾਂ ਮੂਹਰੀ ਰੱਖਣੀ ਹੈ, ਦੇਖੋ ਉਨੀ ਸੈਂਟਰ ਤੋਂ ਇੱਕ ਸਾਈਡ ਤੇ ਜਿਵੇਂ 4 ਆਪਾਂ 8 ਇੰਚ ਰੱਖਾਂਗੇ, 4 ਇੰਚ ਤੇ ਨਿਸ਼ਾਨ ਲਾਤਾ। ਉਸ ਤੋਂ ਬਾਅਦ ਜੀ ਸੈਂਟਰ ਤੋਂ ਉਰਲੀ ਸਾਈਡ 4 ਇੰਚ, ਸੈਂਟਰ ਦੇ ਵਿੱਚੋਂ 8 ਇੰਚ ਲੈ ਕੇ ਆਪਾਂ ਨਿਸ਼ਾਨ ਲਾਤਾ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਨੀਚੋਂ ਦੇਖੋ ਫੱਟੀ ਦੇ ਨਿਸ਼ਾਨ ਨਾਲ ਨਿਸ਼ਾਨ ਇਸ ਤਰ੍ਹਾਂ ਲਾ ਕੇ ਆਪਾਂ ਇਹਦੀ ਕਟਾਈ ਕਰ ਦਾਂਗੇ। ਆਪਾਂ ਦੇਖੋ, ਤੁਹਾਨੂੰ ਜੇ ਨਾ ਸਮਝ ਆਈ, ਕਿਉਂਕਿ ਆਪਾਂ ਜੋੜ ਪਾਉਣ ਕਰਕੇ ਘੱਟ ਲੈਤਾ ਜੀ, ਆਪਾਂ ਪੈਂਟ ਪਲਾਜ਼ੋ ਦੀ ਵੀਡੀਓ ਪਾਈ ਹੋਈ ਹੈ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਸੇਮ ਆਪਾਂ ਉਸੇ ਤਰ੍ਹਾਂ ਹੀ ਪਲਾਜ਼ੋ ਕੱਟਾਂਗੇ, ਕਿਉਂਕਿ ਆਪਾਂ ਦੇਖੋ ਜੀ ਉੱਪਰ ਜੋੜ ਪਾ ਰਹੇ ਹਾਂ। ਜਿਹੜਾ ਆਪਾਂ ਜੋੜ ਪਾ ਰਹੇ ਹਾਂ, ਥੋੜ੍ਹਾ ਜਿਹਾ ਤਾਂ ਆਪਣਾ ਇਹ ਜੋੜ ਬਾਹਰ ਆ ਜਾਊਗਾ ਅਤੇ ਥੋੜ੍ਹਾ ਜਿਹਾ ਲਾਸਟਿਕ ਦੇ ਵਿੱਚ ਆ ਜਾਊਗਾ, ਕਿਉਂਕਿ ਦਿਖਦਾ ਇਹ ਹੈ ਨਹੀਂ, ਕਿਉਂਕਿ ਸ਼ਰਟ ਦੇ ਨੀਚੇ ਹੀ ਆ ਜਾਊਗਾ ਜੋੜ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਇੱਕ ਪੀਸ ਕੱਟ ਲਿਆ ਫਰੰਟ ਵਾਲਾ ਅਤੇ ਇਸੇ ਤਰ੍ਹਾਂ ਆਪਾਂ ਬੈਕ ਵਾਲਾ ਪੀਸ ਕੱਟ ਲਾਂਗੇ। ਜਿਹੜੀਆਂ ਭੈਣਾਂ ਨੂੰ ਦੇਖੋ ਸਿਲਾਈ ਥੋੜ੍ਹੀ ਮੋਟੀ ਆਉਂਦਾ, ਉਹ ਤਾਂ ਵੈਸੇ ਹੀ ਸਮਝ ਜਾਂਦੀਆਂ ਜੀ ਜੋੜ ਪਾਉਣਾ ਜਾਂ ਕਿਸ ਤਰ੍ਹਾਂ। ਜਿਹੜੀਆਂ ਭੈਣਾਂ ਦੇਖੋ ਫਸਟ ਟਾਈਮ ਬਣਾ ਰਹੀਆਂ ਜੀ, ਉਹ ਚੰਗੀ ਤਰ੍ਹਾਂ ਦੇਖੋ ਜੇ ਆਪਾਂ ਵੀਡੀਓ ਦੇਖਦੇ ਹਾਂ ਤਾਂ ਆਪਾਂ ਨੂੰ ਪੂਰੀ ਸਮਝ ਆ ਜਾਂਦੀ ਹੈ। ਇਸ ਕਰਕੇ ਆਪਾਂ ਦੇਖੋ ਜੀ ਘਰੇ ਹੀ ਆਪਾਂ ਆਪਣਾ ਸੂਟ, ਆਪਣੇ ਬੱਚਿਆਂ ਦੇ ਸੂਟ ਇਸ ਤਰ੍ਹਾਂ ਬਣਾ ਸਕਦੇ ਹਾਂਗੇ। ਲਓ ਜੀ, 2 ਇੰਚ ਦੇਖੋ ਜਿਵੇਂ ਆਪਾਂ ਝੋਲੀ ਕੋਲੋਂ ਵੱਧ ਲਵਾਂਗੇ, ਥੋੜ੍ਹੀ ਜਿਹੀ ਬੈਕ ਵਾਲੀ ਝੋਲੀ ਵੱਧ ਲਵਾਂਗੇ। ਇਸੇ ਤਰ੍ਹਾਂ ਦੇਖੋ ਆਪਾਂ ਇਹਦੇ ਨਿਸ਼ਾਨ ਲਾਵਾਂਗੇ ਜੀ। ਇਹ ਥੋੜ੍ਹਾ ਜਿਹਾ ਜਿਵੇਂ ਕੱਪੜਾ ਦੇਖੋ ਘੱਟ ਵੱਧ ਜਿਹਾ ਹੈਗਾ ਆਪਣੇ ਕੋਲੇ, ਇਸ ਤਰ੍ਹਾਂ ਤੁਹਾਨੂੰ ਨਾ ਵੀ ਸਮਝ ਆਈ, ਤੁਸੀਂ ਆਪਣੀ ਪਲਾਜ਼ੋ ਵਾਲੀ ਵੀਡੀਓ ਦੇਖ ਸਕਦੇ ਹੋਗੇ। ਲਓ ਜੀ, ਜਿਵੇਂ ਆਪਾਂ ਇਸ ਤਰ੍ਹਾਂ ਡੇਢ ਡੇਢ ਕੁ ਇੰਚ ਵਧਾ ਕੇ ਸਾਈਡਾਂ ਵਾਲਾ ਪੀਸ ਅਤੇ ਉਸ ਤੋਂ ਬਾਅਦ ਆਪਾਂ ਦੇਖੋ ਫੱਟੀ ਦੀ ਮਦਦ ਨਾਲ ਇਹਦੀ ਕਟਾਈ ਕਰ ਦਾਂਗੇ ਜੀ। ਪਹਿਲਾਂ ਨਿਸ਼ਾਨ ਲਾ ਦਿੰਦੇ ਹਾਂ ਇਸ ਤਰ੍ਹਾਂ। ਮੇਨ ਮਕਸਦ ਹੈਗਾ ਜੀ ਝੋਲੀ ਕੋਲੋਂ ਵਧਾਉਣ ਦਾ, ਉੱਥੋਂ ਆਪਣੇ ਕੋਲੋਂ ਦੇਖੋ ਵਧੀ ਗਿਆ ਝੋਲੀ ਕੋਲੋਂ। ਇਸੇ ਤਰ੍ਹਾਂ ਆਪਾਂ ਬੈਕ ਵਾਲੀ ਥੋੜ੍ਹੀ ਜਿਹੀ ਝੋਲੀ ਵਧਾਵਾਂਗੇ ਜੀ 1.5 ਕੁ ਇੰਚ, ਪਿੱਛੋਂ ਪੂਰੀ ਰੱਖਾਂਗੇ ਅਤੇ ਬੈਕ ਕੋਲੋਂ ਚੱਕ ਦਾਂਗੇ। ਇਸੇ ਤਰ੍ਹਾਂ ਆਪਣੇ ਦੇਖੋ ਜੀ ਇਹ ਪੈਂਟ ਪਲਾਜ਼ੋ ਹੈ, ਇਹਦੀ ਕਟਿੰਗ ਹੋ ਗਈ, ਪੂਰੇ ਸੂਟ ਦੀ ਕਟਿੰਗ ਹੋ ਗਈ ਹੈ। ਅਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਇਹਦੀ ਸਿਲਾਈ ਕਰਨੀ। ਇਸੇ ਤਰ੍ਹਾਂ ਦੇਖੋ ਜੀ ਆਪਾਂ ਸਾਈਡ ਵਾਲਾ ਪੀਸ ਕੱਟ ਦਿੰਦੇ ਹਾਂ।
ਲਓ ਜੀ, ਇਹ ਆਪਣਾ ਪਲਾਜੋ ਕੱਟਿਆ ਗਿਆ। ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਸ਼ਰਟ, ਤੇ ਸ਼ਰਟ ਵਾਲਾ ਪੀਸ ਦੇਖੋ ਕੀ ਕਰਨਾ ਜੀ, ਆਪਾਂ ਸਭ ਤੋਂ ਪਹਿਲਾਂ ਫੱਟੀਆਂ ਨੂੰ ਫੋਲਡ ਕਰਨਾ, ਜਿੱਥੋਂ ਆਪਾਂ ਟੱਕ ਲਾਏ ਸੀ ਐਸੇ ਤਰ੍ਹਾਂ ਨੀਚੇ ਟੱਕ ਤੱਕ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਤੁਸੀਂ ਇਹਦੇ ਪ੍ਰੈਸ ਵੀ ਮਾਰ ਸਕਦੇ ਹੋ, ਦੇਖੋ ਕਰੀਜ਼ ਵੱਜ ਜੂਗੀ। ਉਸ ਤੋਂ ਬਾਅਦ ਤੁਸੀਂ ਇਹਦੀਆਂ ਫੱਟੀਆਂ ਵਾਲੀਆਂ ਸੀਨਾਂ ਲਾ ਸਕਦੇ ਹੋ ਜੀ ਦੋਨੇ। ਲਓ ਜੀ, ਫੱਟੀ ਵਾਲੀ ਸੀਨ ਆਪਾਂ ਲਾਉਣ ਤੋਂ ਬਾਅਦ ਤੇ ਉਸ ਤੋਂ ਬਾਅਦ ਲਾਵਾਂਗੇ ਜੀ ਆਪਾਂ ਤੀਰੇ ਦੇ ਨਿਸ਼ਾਨ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਇਹ ਆਪਣੀਆਂ ਸੀਨਾਂ ਮਾਰਨ ਤੋਂ ਬਾਅਦ ਹੁਣ ਆਪਾਂ ਬੈਕ ਵਾਲਾ ਪੀਸ ਸਿੱਧਾ ਰੱਖਾਂਗੇ ਤੇ ਇਹ ਪੀਸ ਰੱਖਾਂਗੇ ਜੀ ਇਹਦੇ ਉੱਤੇ ਪੁੱਠੇ, ਤੇ ਤੀਰੇ ਦੇ ਆਪਾਂ ਜਿਹੜੀਆਂ ਹੈਗੀਆਂ ਸੀਨਾਂ ਲਾਵਾਂਗੇ। ਤੀਰੇ ਦੀਆਂ ਸੀਨਾਂ ਨੂੰ ਡਬਲ ਡਬਲ ਕਰਕੇ ਲਾਵਾਂਗੇ ਆਪਾਂ, ਤਾਂ ਜੋ ਜਿਹੜੀਆਂ ਸੀਨ ਹੈ ਜੀ ਇਹ ਉਧੜਨ ਨਾ। ਲਓ ਜੀ, ਇਸ ਤਰ੍ਹਾਂ ਤੀਰੇ ਦੀਆਂ ਸੀਨਾਂ ਲਾ ਦਾਂਗੇ। ਦੋਨੇ ਤੀਰੇ ਦੀਆਂ ਸੀਨਾਂ ਲਾਉਣ ਤੋਂ ਬਾਅਦ ਲਓ ਜੀ, ਫਿਰ ਆਪਾਂ ਫਿਟਿੰਗ ਦੇ ਨਿਸ਼ਾਨ ਲਾ ਦਿੰਦੇ ਹਾਂ ਜੀ ਇਹਦੇ ਉੱਤੇ। ਦੇਖੋ, ਫਿਟਿੰਗ ਦੇ ਨਿਸ਼ਾਨ ਤੁਸੀਂ ਸੈਂਟਰ ਕਮਰ ਕੋਲੋਂ ਥੋੜ੍ਹਾ ਜਿਹਾ ਡੀਪ ਕਰ ਸਕਦੇ ਹੋ ਜੀ, ਵੈਸੇ ਸਟ੍ਰੇਟ ਵੀ ਨਿਸ਼ਾਨ ਲਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਬੈਲਟਾਂ ਬੰਨ੍ਹਣ ਵਾਸਤੇ। ਬੈਲਟਾਂ ਵੈਸੇ ਵੀ ਦੇਖੋ ਬੈਲਟਾਂ ਦਾ ਟਰੈਂਡ ਹੈ, ਸੋਹਣੀਆਂ ਵੀ ਲੱਗਦੀਆਂ ਨੇ, ਤੇ ਇਹਦੇ ਨਾਲ ਜਿੰਨਾ ਵੀ ਚਾਹੀਏ ਦੇਖੋ ਆਪਾਂ ਲੂਜ਼ ਤੇ ਜਾਂ ਆਪਾਂ ਥੋੜ੍ਹਾ ਜਿਹਾ ਟਾਈਟ ਕਰ ਸਕਦੇ ਹੁੰਦੇ ਹਾਂ ਬੈਲਟਾਂ ਲਾਉਣ ਨਾਲ। ਬੈਲਟਾਂ ਦਾ ਦੇਖੋ ਇਹ ਥੋੜ੍ਹਾ ਜਿਹਾ ਲੱਗਿਆ ਹੁੰਦਾ ਜੀ, ਬੈਲਟਾਂ ਵਧੀਆ ਲੱਗਦੀਆਂ ਨੇ ਲੱਗੀਆਂ ਹੋਈਆਂ ਵੀ। ਤੇ ਸੈਂਟਰ ਦਾ ਦੇਖੋ ਆਪਾਂ ਕੱਢ ਕੇ ਬੈਲਟਾਂ ਲਾਵਾਂਗੇ। 18 ਕੁ ਇੰਚ ਦੀਆਂ ਮੈਂ ਜਿਹੜੀਆਂ ਹੈਗੀਆਂ ਜੀ ਬੈਲਟਾਂ ਕੱਟ ਕੇ ਤਿਆਰ ਕਰ ਲਈਆਂ ਸੀਗੀਆਂ। ਇਸ ਤਰ੍ਹਾਂ ਦੇਖੋ ਆਪਾਂ ਬਾਹਾਂ ਉੱਪਰੋਂ ਲੈਤਾ ਜੀ, ਮੋਢਿਆਂ ਕੋਲੋਂ ਲੈਤਾ 20 ਤੇ ਵਿਚਾਲੋਂ ਲੈਤਾ ਮੈਂ 19। ਮੈਂ ਥੋੜ੍ਹੀ ਜਿਹੀ ਬਸ ਸ਼ੇਪ ਪਾਈ ਹੈ ਜੀ। 8 ਕੁ ਇੰਚ ਛੱਡ ਕੇ ਆਪਾਂ ਉੱਥੇ ਬੈਲਟ ਤਿਆਰ ਕੀਤੀ ਹੋਈ ਹੈ, ਆਪਾਂ ਉਹ ਲਗਾਵਾਂਗੇ। 18 ਇੰਚ ਦੀ ਮੈਂ ਬੈਲਟ ਤਿਆਰ ਕੀਤੀ ਹੈ ਜੀ ਇਹ। ਐਸੇ ਤਰ੍ਹਾਂ ਦੇਖੋ ਆਪਾਂ ਇਹਨੂੰ ਵਿੱਚ ਧਰਦੇ ਹੋਏ ਇਸ ਤਰ੍ਹਾਂ ਇਹਦੀ ਸੀਨ ਲਾ ਦਾਂਗੇ ਜੀ। ਬੈਲਟ ਕੋਲੋਂ ਥੋੜ੍ਹੀ ਜਿਹੀ ਡਬਲ ਸੀਨ ਲਾ ਦਿਓ। ਇਸੇ ਤਰ੍ਹਾਂ ਆਪਣੀਆਂ ਬੈਲਟਾਂ ਇਹਦੇ ਉੱਤੇ ਲੱਗ ਜਾਣਗੀਆਂ ਜੀ। ਲਓ ਜੀ, ਬੈਲਟਾਂ ਲੱਗ ਗਈਆਂ ਨੇ। ਹੁਣ ਦੇਖੋ ਤੁਸੀਂ ਇਹਨੂੰ ਆਪਾਂ ਨੀਚੋਂ ਥੋੜ੍ਹੀ ਜਿਹੀ ਗਲਾਈ ਦੇਵਾਂਗੇ ਜੀ। ਇਹਨੂੰ ਬਿਲਕੁਲ ਸਿੱਧੇ ਸਿੱਧੇ ਇਸ ਤਰ੍ਹਾਂ ਵਿਛਾ ਕੇ ਇਹਨੂੰ ਇਸ ਤਰ੍ਹਾਂ ਕਰ ਲੈਣਾ। ਉਸ ਤੋਂ ਬਾਅਦ 1.5 ਇੰਚ ਦੀ ਆਪਾਂ ਇਹਨੂੰ ਗਲਾਈ ਦੇਵਾਂਗੇ ਨੀਚੇ ਘੇਰੇ ਕੋਲੋਂ। ਇਹਦੇ ਨਾਲ ਸ਼ੇਪ ਹੈਗੀ ਹੈ ਜੀ ਸੋਹਣੀ ਆਉਂਦੀ ਹੈ। ਇਸੇ ਤਰ੍ਹਾਂ ਦੇਖੋ ਹੁਣ ਆਪਾਂ ਨੀਚੋਂ ਫੋਲਡ ਕਰਾਂਗੇ ਤੇ ਇਸੇ ਤਰ੍ਹਾਂ ਜੀ ਆਪਣੀ ਬਾਜੂ ਤਿਆਰ ਕਰਾਂਗੇ ਜੀ। ਫੋਲਡ ਕਰਕੇ ਮੂਹਰੋਂ ਬਾਜੂ ਦੀ ਸਾਈਡ ਵਾਲੀ ਸੀਨ ਲਾਵਾਂਗੇ। ਇਸੇ ਤਰ੍ਹਾਂ ਜੀ ਆਪਾਂ ਫਿਰ ਇਹਦੇ ਨਾਲ ਬਾਹਾਂ ਅਟੈਚ ਕਰ ਦਾਂਗੇ। ਇਹ ਸੀਨਾ ਬਹੁਤ ਸੌਖਾ ਜੀ, ਕੋਈ ਔਖਾ ਨਹੀਂ ਹੈਗਾ।
ਤੇ ਵੈਸੇ ਵੀ ਤੁਹਾਨੂੰ ਵੀਡੀਓ ਦੇਖ ਕੇ ਸਮਝ ਆਈ ਜਾਊਗੀ ਤੇ ਤੁਸੀਂ ਦੇਖੋ ਜੀ ਆਪਣਾ ਇਹ ਕੋਟ ਸੈੱਟ ਹੈਗਾ ਜਿਹੜਾ ਬਣਾ ਕੇ ਪਾ ਸਕਦੇ ਹੋ। ਲਓ ਜੀ, ਜੇ ਤੁਸੀਂ ਦੇਖੋ ਥੋੜ੍ਹੀ ਜਿਹੀ ਕਾਟ ਪਾਉਣੀ ਹੈ ਤਾਂ ਸ਼ਰਟ 'ਚ ਪਾ ਸਕਦੇ ਹੋ ਜੀ, ਵੈਸੇ ਇਹਦੀ ਕੋਈ ਇੰਨੀ ਲੋੜ ਵੀ ਨਹੀਂ ਪੈਂਦੀ ਹੈਗੀ। ਐਸੇ ਤਰ੍ਹਾਂ ਹੀ ਬਾਹਾਂ ਜੜੀਆਂ ਜਾਂਦੀਆਂ ਹੈਗੀਆਂ। ਹੁਣ ਆਪਾਂ ਜੜਨਾ ਜੀ ਕਾਲਰ। ਕਾਲਰ ਆਪਾਂ ਤੁਹਾਨੂੰ ਮਿਣਨਾ ਦੱਸ ਦਿੰਦੇ ਹਾਂ। ਜੇ ਤੁਸੀਂ ਚਾਹੋ ਜੀ ਰੈਡੀਮੇਡ ਕਾਲਰ ਪਾਉਣਾ ਤਾਂ ਤੁਸੀਂ ਉਹ ਪਾ ਸਕਦੇ ਹੋ, ਪਰ ਆਪਾਂ ਬਣਾਵਾਂਗੇ ਜੀ ਘਰੇ ਹੀ ਕਾਲਰ, ਕਿਉਂਕਿ ਉਹ ਥੋੜ੍ਹਾ ਜਿਹਾ ਹਾਰਡ ਜਿਹਾ ਹੁੰਦਾ, ਚੁੱਭਦਾ ਰਹਿੰਦਾ। ਇਸ ਕਰਕੇ ਮੈਂ ਘਰੇ ਹੀ ਦੇਖੋ ਆਪਾਂ ਬਣਾ ਕੇ ਕਾਲਰ ਪਾਵਾਂਗੇ ਇਹਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਨੂੰ ਇਸ ਤਰ੍ਹਾਂ ਮਿਣ ਲੈਣਾ ਜੀ ਇੰਚੀ ਟੇਪ ਧਰ ਕੇ ਕਾਲਰ ਨੂੰ। ਦੇਖੋ, ਇਹ 15.5 ਇੰਚ ਆਪਣੇ ਕੋਲੇ ਆ ਗਿਆ ਤੇ ਆਪਾਂ 16.5 ਰੱਖਾਂਗੇ ਜੀ, 1 ਇੰਚ ਵਧਾ ਕੇ। 8 ਇੰਚ ਆਪਾਂ ਚੌੜਾ ਕੱਪੜਾ ਇਹਨੂੰ ਫੋਲਡ ਕਰ ਦਾਂਗੇ, 4 ਇੰਚ ਚੌੜਾ ਆਪਣੇ ਕੋਲੇ ਕੱਪੜਾ ਰਹਿ ਗਿਆ। ਇਸੇ ਤਰ੍ਹਾਂ ਆਪਾਂ 4 ਇੰਚ ਚੌੜੇ ਦਾ ਕਾਲਰ ਲਾਵਾਂਗੇ ਜੀ, 3.5 ਵੀ ਚੱਲ ਜੂਗਾ। ਲਓ ਜੀ, ਆਪਾਂ 1 ਇੰਚ ਵਧਾ ਕੇ ਲੈ ਲਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੇਸਟਿੰਗ ਪੇਪਰ। ਜਿਹੜਾ ਪੇਸਟਿੰਗ ਪੇਪਰ ਹੈ ਦੇਖੋ ਰੀਲਾਂ ਵੱਟਣ ਵਾਲੀ ਦੁਕਾਨ ਤੋਂ ਮਿਲ ਜਾਂਦਾ ਜੀ, ਇਹ 15 ਕੁ ਰੁਪਏ ਦਾ ਅੱਧਾ ਮੀਟਰ ਆ ਜਾਂਦਾ। ਅੱਧਾ ਮੀਟਰ ਲਿਆ ਕੇ ਕਾਫੀ ਸਾਰੇ ਇਹ ਕੱਪੜਿਆਂ 'ਚ ਪੈ ਜਾਂਦਾ। ਆਪਾਂ ਇਹਨੂੰ ਗਲੇ ਦੇ ਵਿੱਚ ਕਿਵੇਂ ਮਰਜ਼ੀ ਵਰਤ ਸਕਦੇ ਹਾਂ, ਫੱਟੀਆਂ 'ਚ ਪਾ ਸਕਦੇ ਹਾਂ, ਸ਼ਰਟ ਦੀਆਂ 'ਚ, ਕਾਲਰ 'ਚ ਪਾ ਸਕਦੇ ਹਾਂ ਜੀ, ਕਫਾਂ 'ਚ ਪਾ ਸਕਦੇ ਹਾਂ। ਥੋੜ੍ਹਾ ਜਿਹਾ ਸਸਤਾ ਵੀ ਪੈਂਦਾ ਅਤੇ ਇਹਦੇ ਨਾਲ ਵਧੀਆ ਵੀ ਰਹਿੰਦਾ ਜੀ। ਲਓ ਜੀ, ਇਸੇ ਤਰ੍ਹਾਂ ਆਪਾਂ ਪੂਰਾ ਸੂਰਾ ਕੱਟ ਕੇ ਅਤੇ ਇਹਦੇ ਉੱਤੇ ਪ੍ਰੈਸ ਲਗਾਵਾਂਗੇ, ਪ੍ਰੈਸ ਨਾਲ ਹੀ ਚਿਪਕ ਜਾਂਦਾ। ਲਓ ਜੀ, ਆਪਾਂ ਥੋੜ੍ਹਾ ਜਿਹਾ ਕਾਲਰ ਨੂੰ ਦੇਵਾਂਗੇ ਜੀ ਸ਼ੇਪ, ਜਿਵੇਂ ਦੇਖੋ ਰੈਡੀਮੇਡ ਕਾਲਰ ਹੁੰਦਾ, ਆਪਾਂ ਥੋੜ੍ਹੀ ਜਿਹੀ ਨਾ ਉਸ ਤਰ੍ਹਾਂ ਸ਼ੇਪ ਦੇਵਾਂਗੇ ਇਹਨੂੰ। ਉੱਪਰੋਂ ਜਿਵੇਂ ਕਿ ਫੱਟੀ ਲੱਗੀ ਹੁੰਦੀ ਹੈ ਨਾ ਉੱਪਰ ਵੱਖਰੀ, ਆਪਾਂ ਉਸ ਤਰ੍ਹਾਂ ਇਹਦੀ ਥੋੜ੍ਹੀ ਜਿਹੀ ਸ਼ੇਪ ਇਹਦੀ ਬਣਾ ਦਾਂਗੇ ਜੀ। ਇਸ ਤਰ੍ਹਾਂ ਕਾਲਰ ਨੂੰ ਡਬਲ ਫੋਲਡ ਕਰਨਾ। ਡਬਲ ਫੋਲਡ ਕਰਨ ਤੋਂ ਬਾਅਦ ਦੇਖੋ 1 ਇੰਚ ਨੂੰ ਅੰਦਰ ਨੂੰ ਲੈ ਕੇ ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਨੂੰ ਬਾਹਰ ਕਰ ਦਾਂਗੇ। ਇਸ ਤਰ੍ਹਾਂ ਗਲਾਈ ਦੇ ਕੇ ਨਾ 1 ਇੰਚ ਦੀ ਵਧਮੀ ਤੇ ਕਾਲਰ ਨੂੰ ਐ ਤਿੱਖਾ ਕੱਟ ਦਾਂਗੇ। ਇਹਦੇ ਨਾਲ ਜਿਵੇਂ ਰੈਡੀਮੇਡ ਕਾਲਰ ਹੁੰਦਾ, ਫੱਟੀ ਵੱਲ ਲੱਗੀ ਹੁੰਦੀ ਹੈ, ਇਹ ਉਸ ਤਰ੍ਹਾਂ ਕਾਲਰ ਆਪਣਾ ਤਿਆਰ ਹੋ ਗਿਆ ਜੀ। ਲਓ ਜੀ, ਹੁਣ ਪੇਸਟਿੰਗ ਪੇਪਰ 'ਤੇ ਲਗਾ ਕੇ ਆਪਾਂ ਪ੍ਰੈਸ ਮਾਰ ਦਾਂਗੇ, ਪ੍ਰੈਸ ਦੇ ਨਾਲ ਚਿਪਕ ਜੂਗਾ ਇਹ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੇ 'ਤੇ ਸੀਨ ਲਾ ਦਾਂਗੇ ਜੀ। ਸੀਨ ਲਾਉਣ ਤੋਂ ਬਾਅਦ ਉੱਤੇ ਆਪਾਂ ਦੱਬਵੀਂ ਸੀਨ ਲਾਤੀ। ਇਸ ਤਰ੍ਹਾਂ ਆਪਣਾ ਕਾਲਰ ਤਿਆਰ ਹੋ ਗਿਆ ਜੀ। ਹੁਣ ਆਪਾਂ ਲੈਣਾ ਇਹਦਾ ਸੈਂਟਰ। ਸੈਂਟਰ ਲਾ ਕੇ ਆਪਾਂ ਇੱਕ ਛੋਟਾ ਜਿਹਾ ਟੱਕ ਲਾ ਦਾਂਗੇ। ਦੇਖੋ ਜੀ, ਆਪਣੇ ਕਮੀਜ਼ ਦੇ ਬੈਕ 'ਤੇ ਵੀ ਜਿੱਥੋਂ ਗਲਾ ਕੱਟਿਆ ਸੀ ਆਪਾਂ ਟੱਕ ਲਾਇਆ ਹੋਇਆ, ਉਸ ਟੱਕ ਨਾਲ ਟੱਕ ਮਿਲਾ ਕੇ ਦੇਖੋ ਤੁਸੀਂ ਇਸ ਤਰ੍ਹਾਂ ਐਂ ਕਾਲਰ ਜੜਨਾ।
1 ਇੰਚ ਦੀ ਪੱਟੀ ਲੈ ਕੇ ਆਪਾਂ ਕਾਲਰ ਦੇ ਉੱਤੇ ਧਰ ਕੇ ਉਹ ਲਗਾਵਾਂਗੇ ਜੀ, ਉਹਦੇ ਨਾਲ ਸਫਾਈ ਆ ਜੂਗੀ। ਤੇ ਕਾਲਰ ਆਪਣਾ ਲੱਗ ਗਿਆ ਜੀ। ਲਓ ਦੇਖੋ ਕਿੰਨਾ ਸੋਹਣਾ ਕਾਲਰ ਲੱਗਿਆ, ਕਿੰਨਾ ਹੀ ਸੋਹਣੀ ਸ਼ਰਟ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਜੀ। ਦੇਖੋ ਲਓ ਜੀ, ਆਪਾਂ ਤੁਹਾਨੂੰ ਫੋਲਡ ਕਰਕੇ ਦਿਖਾ ਦਿੰਦੇ ਹਾਂ, ਕਾਲਰ ਦੀ ਸ਼ੇਪ ਇਹ ਇਸ ਤਰ੍ਹਾਂ ਆਈ ਹੈ। ਲਓ ਜੀ, ਇਸੇ ਤਰ੍ਹਾਂ ਆਪਾਂ ਹੁਣ ਪਲਾਜ਼ੋ ਤਿਆਰ ਕਰ ਲੈਂਦੇ ਹਾਂ ਜੀ। ਪਲਾਜ਼ੋ ਦੇ ਆਪਾਂ ਜੋੜ ਪਹਿਲਾਂ ਹੀ ਪਾ ਲਏ ਸੀਗੇ। ਦੇਖੋ ਹੁਣ ਆਪਾਂ ਝੋਲੇ ਦੀਆਂ ਸੀਨਾਂ ਲਗਾਉਣੀਆਂ ਨੇਗੀਆਂ ਡਬਲ ਕਰਕੇ। ਉਸ ਤੋਂ ਬਾਅਦ ਆਪਾਂ ਉੱਪਰ ਬੈਠਵੀਂ ਸੀਨ ਲਾਵਾਂਗੇ ਜੀ, ਜਿਹਨੂੰ ਆਪਾਂ ਦੱਬਵੀਂ ਸੀਨ ਕਹਿ ਦਿੰਦੇ ਆਂਗੇ। ਲਓ ਜੀ, ਹੁਣ ਆਪਾਂ ਸੱਜੇ ਪਾਸੇ ਇੱਕ ਪਾਕਟ ਲਾਵਾਂਗੇ। ਆਪਾਂ ਪਾਕਟ ਲਾਉਣ ਦੀ ਵੀ ਵੀਡੀਓ ਪਹਿਲਾਂ ਬਣਾਈ ਹੋਈ ਹੈ ਜੀ, ਜੇ ਤੁਹਾਨੂੰ ਨਾ ਸਮਝ ਆਈ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋਗੇ। ਲਓ ਜੀ, ਪਾਕਟ 'ਤੇ ਜਿਵੇਂ ਨਿਸ਼ਾਨ ਲੱਗਦਾ, ਪਹਿਲਾਂ ਦੇਖੋ 4 ਇੰਚ ਉੱਪਰੋਂ ਛੱਡ ਕੇ ਤੇ ਫਿਰ ਆਪਾਂ 5.5 'ਤੇ ਨਿਸ਼ਾਨ ਲਾਇਆ ਜੀ, ਉੱਥੇ ਲਾਵਾਂਗੇ ਨਿੱਕੇ ਨਿੱਕੇ ਟੱਕ। ਇਸੇ ਤਰ੍ਹਾਂ ਆਪਾਂ ਪਾਕਟ ਤਿਆਰ ਕਰਾਂਗੇ ਜੀ। ਥੋੜ੍ਹੀ ਜਿਹੀ ਟੱਕ ਤੋਂ ਵਧਵੀਂ ਛੱਡਣੀ ਹੈ, ਬਾਕੀ ਨੀਚੇ ਨੂੰ ਵਧਾ ਦੇਣੀ ਹੈ। ਦੇਖੋ ਪਾਕਟ, ਉਸ ਤੋਂ ਬਾਅਦ ਐਂ ਸੀਨ ਲਾਉਣੀ ਹੈ ਜੀ ਇਹਦੇ ਉੱਤੇ। ਲਓ ਜੀ, ਸੀਨ ਲਾਉਣ ਤੋਂ ਬਾਅਦ ਸਾਈਡਾਂ 'ਤੇ ਟੱਕ ਲਾਉਣੇ ਆ ਤੇ ਫਿਰ ਆਪਾਂ ਦੱਬਵੀਂ ਸੀਨ ਲਗਾਵਾਂਗੇ ਜੀ ਇਹਦੇ ਉੱਤੇ। ਦੇਖੋ ਜੀ, ਦੋਨੇ ਚੀਜ਼ਾਂ ਜਿਵੇਂ ਆਪਾਂ ਇੱਕੋ ਵੀਡੀਓ ਦੇ ਵਿੱਚ ਤੁਹਾਨੂੰ ਦੱਸੀਆਂ ਨੇ, ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਲੰਬੀ ਜ਼ਰੂਰ ਹੋ ਗਈ ਜੀ। ਦੇਖੋ ਪਹਿਲਾਂ ਆਪਾਂ ਤੁਹਾਨੂੰ ਸਾਰੀ ਕਟਾਈ ਕਰਨੀ ਦੱਸੀ ਹੈ ਤੇ ਉਸ ਤੋਂ ਬਾਅਦ ਪੂਰੇ ਸੂਟ ਦੀ ਸਿਲਾਈ ਦੱਸੀ ਹੈ। ਇਸ ਤਰ੍ਹਾਂ ਜੇਕਰ ਤੁਸੀਂ ਪੂਰੀ ਵੀਡੀਓ ਦੇਖੋਗੇ ਬਿਨਾਂ ਸਕਿੱਪ ਕੀਤੇ ਤਾਂ ਤੁਸੀਂ ਆਸਾਨੀ ਨਾਲ ਹੀ ਆਪਣਾ ਜਿਹੜਾ ਸੂਟ ਹੈ ਜੀ ਘਰੇ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਜੀ ਨੀਚੇ ਦੇਖੋ ਆਪਾਂ ਇਹਦੀ ਸੀਨ ਮਾਰਤੀ ਪਾਕਟ ਦੀ। ਉਸ ਤੋਂ ਬਾਅਦ ਦੇਖੋ ਜੀ ਆਪਾਂ ਸਾਈਡਾਂ ਵਾਲੇ ਪੀਸ ਇਹਦੇ ਨਾਲ ਅਟੈਚ ਕਰ ਲਾਂਗੇ। ਲਓ ਜੀ, ਪਾਕਟ ਆਪਣੀ ਲੱਗ ਗਈ ਹੈ। ਇਸੇ ਤਰ੍ਹਾਂ ਹੁਣ ਉੱਤੇ ਦੇਖੋ ਇਹਦੇ ਸਾਈਡ ਵਾਲਾ ਪੀਸ ਲੱਗ ਜੂਗਾ ਜੀ, ਬੈਕ ਵਾਲਾ ਪੀਸ। ਸਾਈਡਾਂ ਦੀਆਂ ਸਿਲਾਈਆਂ ਲਾਉਣ ਤੋਂ ਬਾਅਦ ਆਪਾਂ ਇਲਾਸਟਿਕ ਪਾਵਾਂਗੇ ਜੀ, ਨੀਚੋਂ ਫੋਲਡ ਕਰਾਂਗੇ। ਇਸ ਤੋਂ ਬਾਅਦ ਦੇਖੋ ਆਪਣਾ ਪਲਾਜ਼ੋ ਹੈਗਾ ਜੀ ਜਿਹੜਾ ਬਣ ਕੇ ਤਿਆਰ ਹੋ ਜੂਗਾ ਤੇ ਆਪਾਂ ਲਾਵਾਂਗੇ ਜੀ ਸ਼ਰਟ ਤੇ ਕਾਜ ਤੇ ਬਟਨ ਕਰਾਂਗੇ। ਉਸ ਤੋਂ ਬਾਅਦ ਪੂਰਾ ਸੂਟ ਤੁਹਾਨੂੰ ਪਾ ਕੇ ਦਿਖਾਵਾਂਗੇ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਲਓ ਜੀ, ਆਪਣੀ ਪਲਾਜ਼ੋ ਦੀ ਲੈਂਥ ਵੀ ਪੂਰੀ ਆ ਗਈ ਜੀ, ਪਲਾਜ਼ੋ ਵੀ ਵਧੀਆ ਬਣ ਗਿਆ ਤੇ ਨੀਚੇ ਆਪਾਂ ਕੱਪੜਾ ਲਾ ਕੇ ਫਿਰ ਇਹਨੂੰ ਦੁਬਾਰਾ ਫੋਲਡ ਕੀਤਾ ਸੀਗਾ ਤੇ ਇਸੇ ਤਰ੍ਹਾਂ ਆਪਣੀ ਸ਼ਰਟ ਤਿਆਰ ਹੋ ਗਈ ਜੀ। ਹੁਣ ਆਪਾਂ ਇਹਦੇ ਉੱਤੇ ਕਾਜ ਤੇ ਬਟਨ ਕਰਾਂਗੇ। ਦੇਖੋ ਤੁਸੀਂ, ਕਾਜ ਬਟਨ ਕਰਨ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਜੀ ਪਾ ਕੇ। ਇਸ ਤੋਂ ਬਾਅਦ ਦੇਖੋ ਜੀ, ਇਹ ਸਟੈਪ ਲੱਗੇ ਹੋਏ ਆ, ਆਪਾਂ ਇਹਦੇ ਨਾਲ ਟਾਈਟ ਕਰ ਸਕਦੇ ਹਾਂ, ਜਿੰਨਾ ਵੀ ਆਪਾਂ ਨੂੰ ਲੋੜ ਹੁੰਦੀ ਹੈ ਲੂਜ਼ ਕਰ ਸਕਦੇ ਹਾਂ, ਜਿੰਨੀ ਲੋੜ ਮੁਤਾਬਕ ਟਾਈਟ ਕਰ ਸਕਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਣਾ ਸੂਟ ਬਣ ਕੇ ਤਿਆਰ ਹੋ ਗਿਆ ਜੀ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਜੀ ਇਹ ਪਾਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।